Barnala ਦੇ ਵਿਧਾਨ ਸਭਾ ਹਲਕਾ ਭਦੌੜ ਦੇ ਪਿੰਡ ਪੱਖੋ ਕਲਾਂ ਵਿਖੇ ਅੱਜ ਸਵੇਰੇ 3 ਵਜੇ ਦੇ ਕਰੀਬ ਉਸ ਸਮੇਂ ਵੱਡਾ ਘਰ ਵਿੱਚ ਧਮਾਕਾ ਹੋ ਗਿਆ, ਜਦ ਇੱਕ ਪਤੀ ਪਤਨੀ ਆਪਣੇ ਬੱਚੇ ਸਮੇਤ ਘਰ ਵਿੱਚ ਸੌਂ ਰਹੇ ਸਨ। ਧਮਾਕਾ ਇੰਨਾ ਵੱਡਾ ਸੀ ਕਿ ਘਰ ਦੇ ਵਿੱਚ ਤਿੰਨ ਕਮਰਿਆਂ ਤੇ ਇੱਕ ਰਸੋਈ ਦੀ ਛੱਤ ਨੂੰ ਉਡਾ ਦਿੱਤਾ। ਧਮਾਕੇ ਦੇ ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ।
ਸਾਨੂੰ ਕੋਈ ਪਤਾ ਨਹੀਂ ਲੱਗਿਆ, ਸਾਰਾ ਅਸੀਂ ਸੁੱਤੇ ਪਏ ਸੀਗੇ।
ਕਦੋਂ ਹੋਇਆ ਜੀ?
ਇਹ 3 ਕੁ ਵਜੇ ਦੀ ਗੱਲ ਹੈ ਜੀ, ਸਵਾ ਤਿੰਨ।
ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਜਣੇ ਜ਼ਖਮੀ ਹੈਗੇ ਇਹਦੇ 'ਚ?
ਨੁਕਸਾਨ ਤਾਂ ਜੀ ਮੇਰੇ ਪਤੀ ਦੇ ਕਾਫੀ, ਉਹ ਇੱਧਰ ਕਰਦੇ ਸੀਗੇ, ਦੇਖਦੇ ਸੀ ਕੀ ਹੋਇਆ, ਫਿਰ ਉਹ ਉਹਨਾਂ ਦੇ ਜ਼ਿਆਦਾ ਜਲਨ ਜੀ ਹੋ ਗਈ। ਹਾਂਜੀ, ਮੇਰੇ ਸਾਡੇ ਸਿਰ 'ਚ ਹੈ ਜੀ।
ਤੁਹਾਡੇ ਵੀ ਕੋਈ ਸੱਟਾਂ ਵੱਜੀ?
ਹਾਂਜੀ, ਨਹੀਂ, ਕਾਰਨ ਦਾ ਕੋਈ ਪਤਾ ਨਹੀਂ ਲੱਗਿਆ।
ਕਾਰਨ ਪਤਾ ਲੱਗਿਆ ਜੀ ਕੋਈ?
ਇਹ ਕਾਰਨ ਤਾਂ ਜੀ ਇਹ ਹੋਇਆ ਜੀ, ਤੜਕੇ 3 ਕੁ ਵਜੇ ਦਾ ਟਾਈਮ ਸੀ। ਇਹ ਐਂ ਲੱਗਿਆ ਜਿਵੇਂ ਕੋਈ ਬੰਬ ਫਟ ਗਿਆ ਹੁੰਦਾ। ਉੱਥੇ ਹੁਣ ਜਿਹੜੇ ਕਮਰੇ 'ਚ ਇੱਕ ਇਨਵਰਟਰ ਪਿਆ ਸੀ, ਇੱਕ 'ਚ ਗੈਸ ਪਿਆ ਸੀ। ਪਤਾ ਕੋਈ ਸਾਨੂੰ ਲੱਗ ਨਹੀਂ ਰਿਹਾ ਵੀ ਚਾਂਸ ਕੀ ਹੋਇਆ। ਅਤੇ ਸਾਨੂੰ ਤਾਂ ਉਦੋਂ ਪਤਾ ਲੱਗਿਆ ਵੀ ਜਦੋਂ ਬੰਬ ਵਾਂਗੂ ਮਤਲਬ ਫਟ ਗਿਆ, ਇਹ ਤਿੰਨੇ ਛੱਤਾਂ ਪੱਟੀਆਂ ਗਈਆਂ। ਜਿਹੜਾ ਸਮਾਨ ਪਿਆ ਸੀ ਸਾਰਾ ਟੁੱਟ ਪੁੱਟ ਕੇ ਸਾਰਾ ਚੂਰਾ ਹੋ ਗਿਆ ਜੀ। ਇਹ ਫਰਿੱਜ ਵਗੈਰਾ, ਕੂਲਰ ਵਗੈਰਾ ਸਾਰਾ ਕੁਛ ਫਨਾਹ ਹੋ ਗਿਆ ਜੀ। ਅਤੇ ਨੁਕਸਾਨ ਤਾਂ ਜੀ ਹੁਣ ਦੇਖਿਆ ਜਾਵੇ ਜਿਹੜੇ ਹਿਸਾਬ ਨਾਲ 7-8 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਤਾ ਗਰੀਬ ਦਾ।
ਕਿੰਨੇ ਕਾ ਨੁਕਸਾਨ ਹੋਇਆ, ਕਿੰਨੇ ਲੱਖ ਦਾ?
ਆਪ ਨੂੰ ਕੀ ਹੋਇਆ ਉਹਨੂੰ?
ਆਪ ਨੂੰ ਜੀ ਜਦੋਂ ਭੱਜ ਕੇ ਜਦੋਂ ਪਤਾ ਲੱਗਿਆ ਉੱਠ ਕੇ, ਉਹਦੇ ਨਾਲ ਪਿੰਡੇ ਨੂੰ ਸੇਕ ਲੱਗ ਗਿਆ, ਮਤਲਬ ਇਕੱਲੀ ਬਲੈਣ ਪਾਈ ਵੀ ਸੀ।
ਕਿੰਨੇ ਜਣੇ?
ਦੋਨੇ ਜਵਾਕ, ਉਹਦੇ ਘਰ ਵਾਲੀ ਉਹ ਪਏ ਸੀ ਨਾਲ, ਉਹਦੇ ਨਾਲ ਸਰੀਰ ਨਾ ਆ ਕੇ ਸੇਕ ਲੱਗ ਗਿਆ। ਉਹ ਹਸਪੀਟਲ ਦਾਖਲ ਹੈ। ਜਿਹੜੇ ਉਹਦੇ ਘਰ ਵਾਲੀ ਹੈ ਉਹਦੇ ਸਿਰ 'ਚ ਸੱਟਾਂ ਨੇ ਜੀ, ਇੱਟਾਂ ਉੱਟਾਂ ਵੱਜ ਗਿਆ ਜਦੋਂ ਤਾਹਾਂ ਤੋਂ ਮਤਲਬ ਬੰਬ ਵਾਂਗੂ ਪੜਾਕਾ ਪਿਆ ਇਹ।
ਸਾਡੇ ਕੋਲ ਕੱਲ੍ਹ ਰਾਤ ਨੂੰ ਜੀ ਪੱਖੋ ਕਲਾਂ ਤੋਂ ਇੱਕ ਬਰਨਿੰਗ ਕੇਸ ਆਇਆ ਜੀ। ਉਹ ਸਿਲੰਡਰ ਫਟਣ ਕਰਕੇ ਬਰਨ ਹੋ ਗਿਆ ਸੀਗਾ ਜੀ। ਬਰਨ ਨੀਅਰ ਅਬਾਊਟ 30 to 40% ਹੈ ਸਰ। ਹੁਣ ਪੇਸ਼ੈਂਟ ਅਸੀਂ ਰਾਤ ਨੂੰ ਐਮਰਜੈਂਸੀ ਸੇਵਾਵਾਂ ਦੇ ਕੇ ਡਾਕਟਰ ਵਿਕਾਸ ਗੁਪਤਾ ਜੀ ਉਹਨਾਂ ਟਰੀਟਮੈਂਟ ਕਰ ਰਹੇ ਜੀ ਅਤੇ ਪੇਸ਼ੈਂਟ ਹੁਣ ਸਟੇਬਲ ਕੰਡੀਸ਼ਨ 'ਚ ਹੈ। ਪੇਸ਼ੈਂਟ ਨੂੰ ਪੂਰੇ ਟਰੀਟਮੈਂਟ ਸਟਾਰਟ ਹੈ ਜੀ ਅਤੇ ਮੋਸਟ ਪ੍ਰੋਬਬਲੀ ਅਸੀਂ ਪੇਸ਼ੈਂਟ ਨੂੰ ਚੰਗੀ ਤਰ੍ਹਾਂ ਠੀਕ ਕਰਕੇ ਘਰ ਭੇਜਾਂਗੇ ਜੀ।
ਕੀ ਨਾਮ ਪੇਸ਼ੈਂਟ ਦਾ ਹੈਗਾ ਸਰ? ਕਿੰਨੀ ਉਮਰ ਹੈ?
ਪੇਸ਼ੈਂਟ ਦਾ ਨਾਮ ਹਰਮੇਲ ਸਿੰਘ ਹੈ ਜੀ, ਪੱਖੋ ਕਲਾਂ ਪਿੰਡ ਤੋਂ ਹੈ ਜੀ।
ਪੱਖੋ ਕਲਾਂ ਦੇ ਸਰਪੰਚ ਸਾਹਿਬ ਨੇ ਸਾਨੂੰ ਕਾਲ ਕੀਤੀ ਸੀ ਵੀ ਇੱਕ ਹਰਮੇਲ ਸਿੰਘ ਦਾ ਘਰ ਹੈਗਾ ਇੱਥੇ ਗੋਨਾ ਪੱਤੀ ਦੇ ਵਿੱਚ, ਉੱਥੇ ਵੀ ਘਰ ਦੇ ਵਿੱਚ ਅਚਨਚੇਤ ਜਿਹੜਾ ਹੈਗਾ ਧਮਾਕਾ ਹੋਇਆ ਹੈਗਾ। ਅਸੀਂ ਪਿੰਡ ਦੇ ਵਿੱਚ ਹੀ ਮੌਕੇ 'ਤੇ ਪਹੁੰਚੇ ਅਤੇ ਹਰਮੇਲ ਸਿੰਘ ਦਾ ਘਰ ਹੈ ਪਿੱਛੇ ਜਿਹੜਾ ਹੈਗਾ ਤਿੰਨ ਕਮਰੇ ਨੇ ਇਹਦੇ, ਇਹ ਤਿੰਨੇ ਦੀਆਂ ਉਹ ਧਮਾਕੇ ਦੇ ਨਾਲ ਜਿਹੜੀਆਂ ਹੈਗੀਆਂ ਨੇ ਛੱਤਾਂ ਉੱਡ ਗਈਆਂ ਅਤੇ ਜਾਨੀ ਨੁਕਸਾਨ ਜਿਹੜਾ ਹੁਣ ਉਹ ਬਚ ਗਿਆ। ਘਰ ਦਾ ਮਾਲਕ ਸੀ ਹਰਮੇਲ ਸਿੰਘ, ਉਹ ਥੋੜ੍ਹਾ ਝੁਲਸਿਆ ਗਿਆ, ਉਹ BMC hospital ਦੇ ਵਿੱਚ ਦਾਖਲ ਹੈਗਾ ਅਤੇ ਉਹਨਾਂ ਦੇ ਘਰ ਵਾਲੀ ਸੀਗੀ ਸੁਖਪਾਲ ਕੌਰ, ਉਹ ਮਾਈਨਰ ਜਿਹੜੀ ਹੈਗੀ ਆ ਜ਼ਖਮੀ ਹੈਗੀ।
ਅਤੇ ਕਾਰਨ ਇਹਨਾਂ ਦੇ ਦੱਸਣ ਮੁਤਾਬਕ ਤਾਂ ਇਹ ਕਹਿ ਰਹੇ ਨੇ ਵੀ ਜਿਵੇਂ ਅੰਦਰ ਬੈਟਰੀਆਂ ਦਾ ਕੰਮ ਕਰਦੇ ਨੇ ਇਹ, ਬੈਟਰੀ ਬੂਟਰੀ ਦਾ ਕੁਛ ਬੈਟਰੀ ਤੋਂ ਵੀ ਹੋ ਸਕਦਾ ਜਿਹੜਾ ਹੈਗਾ ਵੀ ਜਿਹੜਾ ਕੋਈ ਚਿੰਗਾਰੀ ਲੱਗੀ ਹੋਵੇ, ਅਤੇ ਗੈਸ ਲੀਕ ਦਾ ਵੀ ਚੱਲ ਰਿਹਾ ਹੈਗਾ।
ਕਾਰਨ ਪਤਾ ਲੱਗਿਆ ਸਰ ਬਲਾਸਟ ਦਾ?
ਉਹ ਦੇਖਦੇ ਆ ਹੁਣ ਕੀ ਮਾਮਲਾ ਸਾਹਮਣੇ ਆ ਰਿਹਾ ਅਤੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਕੁਛ ਕਹਿ ਰਹੇ ਅਸਮਾਨੀ ਬਿਜਲੀ ਵੀ ਹੋ ਸਕਦੀ ਹੈ ਜੀ।
ਹਾਂ, ਉਹ ਵੀ ਕਹਿ ਰਹੇ ਨੇ, ਉਹ ਤੋਂ ਵੀ ਚਲੋ ਬੱਦਲਵਾਈ ਵਾਲਾ ਮੌਸਮ ਹੈਗਾ, ਉਹਦੀ ਪੋਸੀਬਿਲਿਟੀ ਵੀ ਜਿਹੜੀ ਆਪਾਂ ਖਤਮ ਨਹੀਂ ਕਰ ਸਕਦੇ, ਫਿਰ ਵੀ ਦੇਖਦੇ ਹਾਂ ਜੋ ਕੁਛ ਵੀ ਹੈਗਾ ਉਹਦੇ ਮੁਤਾਬਕ ਜੋ ਜੋ ਬਣਦਾ ਹੈਗਾ। ਅਸੀਂ ਜਿਹੜੇ ਹੈਗੇ ਜ਼ਖਮੀ ਹੈਗੇ BMC ਉਹਨਾਂ ਦਾ ਬਿਆਨ ਲਿਖ ਰਹੇ ਹਾਂ, ਅਤੇ ਕਿਉਂਕਿ ਚਸ਼ਮਦੀਦ ਤਾਂ ਉਹੀ ਨੇ, ਕੋਲੇ ਹੋਈ ਸੀਗੇ, ਉਹਨਾਂ ਦੱਸਣ ਮੁਤਾਬਕ ਜੋ ਵੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਠੀਕ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।